ਉਹ ਕਿਸ ਤਰ੍ਹਾਂ ਦਾ ਬਿੱਲ ਉਤਾਰਨਗੇ, ਕਿਉਂਕਿ ਜਿਹੜੇ ਸਮਾਰਟ ਮੀਟਰ ਨੇ ਆਪਾਂ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣੇ। ਸਰਦਾਰ ਬਲਵਿੰਦਰ ਸਿੰਘ ਮਾਹਲ ਵੱਲੋਂ ਆ। ਇਹ ਵੀ ਗੱਲ ਨਾਲ ਰੱਖੀ ਗਈ ਆ, ਲੋਕ ਡਰਦੇ ਨੇ ਵੀ ਸਾਨੂੰ ਬਿੱਲ ਆਊਗਾ। ਇਹ ਵੀ ਇੱਕ ਜਥੇਬੰਦੀ ਨੇ ਫੈਸਲਾ ਕੀਤਾ, ਜਿਹਨੂੰ ਬਿੱਲ ਆਊਗਾ, ਚਾਹੇ ਕੋਈ ਬਿਜਲੀ ਬੋਰਡ ਤੰਗ ਕਰੂਗਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਜੀ।
ਅੱਜ ਕਿਸਾਨ ਕਈ ਨਜ਼ਰਬੰਦ ਕੀਤੇ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰਾਂ ਵੇਖੋ ਜੀ, ਆਪਾਂ ਥਾਂ ਥਾਂ ਤੇ ਵੇਖ ਰਹੇ ਹਾਂ ਧੱਕੇਸ਼ਾਹੀ ਕਰ ਰਹੀ ਆ। ਸਰਕਾਰਾਂ ਹੋਰ ਵੀ ਬੜੀਆਂ ਆਈਆਂ ਸੀ। ਇਹ ਜਿਹੜੀ ਇੱਕ ਗੁੰਡਾਗਰਦੀ ਇਹਨਾਂ ਨੇ ਚਲਾਈ ਆ, ਸ਼ਰੇਆਮ ਬੰਦਾ ਮਾਰ ਦਿੰਦੇ ਨੇ ਲੋਕ, ਕੌਡੀ ਮੁੱਲ ਨਹੀਂ ਗਾ ਤੇ ਧੱਕੇਸ਼ਾਹੀ। ਕੱਲ੍ਹ ਵੀ ਅਸੀਂ ਵੇਖ ਰਹੇ ਨੇ, ਜਦੋਂ ਕਾਗਜ਼ ਦਾਖਲ ਕਰਾਉਣ ਵਾਸਤੇ ਗਏ, ਉੱਥੇ ਵੀ ਲੋਕਾਂ ਦੀਆਂ ਪੱਗਾਂ ਲੱਥੀਆਂ। ਬਹੁਤ ਜ਼ਿਆਦਾ ਗੁੰਡਾਗਰਦੀ ਹੋ ਰਹੀ ਹੈ ਜੀ। ਮਾੜੀ ਸਰਕਾਰ ਆ, ਮਾੜੀ ਸੋਚ ਆ। ਆਪਾਂ ਸੋਚਿਆ ਤੇ ਇਹ ਵੀ ਸਰਕਾਰ ਕੋਈ ਚੰਗੀ ਹੋਊ, ਚੰਗੇ ਕੰਮ ਕਰੂਗੀ, ਪਰ ਇਹ ਉਹਨਾਂ ਨਾਲੋਂ ਵੀ ਸਰਕਾਰਾਂ ਮਾੜੀ ਆ ਗਈ।
ਠੀਕ। ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਪੁੱਜੇ ਹੋ ਤੇ ਕੀ ਕਰ
ਭਾਰਤੀ ਕਿਸਾਨ ਯੂਨੀਅਨ ਸੰਘਰਸ਼, ਮੈਂ ਸੁਖਵਿੰਦਰ ਸਿੰਘ, ਪਿੰਡ ਕਲੇਰ, ਜ਼ਿਲ੍ਹਾ ਪ੍ਰਧਾਨ ਹਾਂ। ਅੱਜ ਜਿਹੜੇ ਨੇ ਸਾਡੀਆਂ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਅਸੀਂ ਕਾਲ ਦਿੱਤੀ ਹੋਈ ਸੀ 5 ਤਰੀਕ ਦੀ, ਵੱਖ-ਵੱਖ ਥਾਵਾਂ ਤੋਂ ਜਿਹੜੇ ਮੀਟਰ ਨੇ ਅੱਜ ਸਾਡੀ ਜਥੇਬੰਦੀ ਜਿਹੜੀ ਆ ਪਿੰਡਾਂ ਦੇ ਵਿੱਚੋਂ ਲਾਹ ਰਹੀ ਆ ਔਰ ਲਾਹ ਕੇ ਬਿਜਲੀ ਘਰ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ। ਜਿਹੜੇ ਸਮਾਰਟ ਮੀਟਰ ਨੇ, ਇਹ ਇਹਦੀ ਸਾਡੀ ਵਿਰੋਧਤਾ ਵਾ ਵੀ ਪਿੰਡਾਂ ਦੇ ਵਿੱਚ ਇਹਦਾ ਨਹੀਂ ਜਿਹੜਾ ਸਾਡੇ ਕੋਲ ਬਿੱਲ ਤਾਰਿਆ ਜਾਣਾ। ਇੱਕ ਸਰਕਾਰੀ ਦਾਇਰਾ ਸਾਡੇ ਕੋਲ ਇਹੋ ਹੀ ਆ ਬਿਜਲੀ ਬੋਰਡ ਦਾ ਹੀ, ਇਹ ਵੀ ਆਪਾਂ ਖਤਮ ਕਰੀ ਜਾ ਰਹੇ ਹਾਂ। ਜਿਹੜੇ ਸਾਡੇ ਹੋਰ ਦਾਇਰੇ ਨੇ, ਹਵਾਈ ਜਹਾਜ਼ ਜਿਹੜੇ ਨੇ, ਟ੍ਰੇਨਾਂ ਨੇ, ਸਾਰੀਆਂ ਨੇ ਪ੍ਰਾਈਵੇਟ ਕਰ ਦਿੱਤੀਆਂ ਗਈਆਂ ਨੇ, ਪਰ ਆਹ ਜਿਹੜਾ ਬਿਜਲੀ ਬੋਰਡ ਹੈ, ਇਹਨੂੰ ਅਸੀਂ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ ਜੀ।
ਲਗਾਤਾਰ ਹੀ ਤੁਹਾਡੇ ਵੱਲੋਂ ਸੰਘਰਸ਼ ਜਾਰੀ ਨੇ, ਬਟ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਇਹਦੇ ਬਾਰੇ। ਲਗਾਤਾਰ ਹੀ ਤੁਸੀਂ ਸੰਘਰਸ਼ ਜਾਰੀ ਕਰ ਰਹੇ ਹੋ, ਪਰ ਮੀਟਰ ਲਗਾਤਾਰ ਲੱਗਣ ਜਾ ਰਹੇ।
ਵੇਖੋ ਜੀ, ਜਿਹੜੀਆਂ ਸਰਕਾਰਾਂ ਨੇ ਨਾ, ਇਹ ਸਾਡੇ ਜਦੋਂ ਪਿੰਡਾਂ ਦੇ ਵਿੱਚ ਮੀਟਰ ਲਾਉਣ ਵਾਸਤੇ ਜਾ ਰਹੇ ਨਾ, ਬਿਜਲੀ ਬੋਰਡ ਵੱਲੋਂ ਜਾ ਰਹੇ ਨੇ, ਗੁੰਮਰਾਹ ਕਰਦੇ ਨੇ ਲੋਕਾਂ ਨੂੰ, ਦੱਸਦੇ ਨਹੀਂ ਆ, ਪਰ ਇਹਦੇ ਵਿੱਚ ਚਿੱਪਾਂ ਲੱਗੀਆਂ। ਇਹਦੇ ਵਿੱਚ ਖੋਲ੍ਹ ਕੇ ਵੇਖੋ, ਇਹਦੇ ਵਿੱਚ ਚਿੱਪ ਜਿਹੜੀ ਆ, ਏਅਰਟੈਲ ਕੰਪਨੀ ਦੀ ਜਿਹੜੀ ਚਿੱਪ ਆ, ਉਹ ਵਿੱਚ ਇਹਦੇ ਲੱਗੀ ਹੋਈ ਆ। ਸਾਡੇ ਲੋਕ ਤਾਂ ਲਵਾਈ ਜਾ ਰਹੇ ਨੇ ਵੀ ਸ਼ਾਇਦ ਉਹ ਪਹਿਲੇ ਮੀਟਰ ਲੱਗਣ ਡਏ ਨੇ। ਇਸ ਕਰਕੇ ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਇਹਦੇ ਵਿੱਚ ਚਿੱਪ ਜਿਹੜੀ ਲੱਗੀ ਆ, ਆਨਲਾਈਨ ਚੱਲਣ ਡਏ ਆ। ਫਿਰ ਵੇਖੋ, ਜਿਨ੍ਹਾਂ ਦਾ ਬਿੱਲ ਅਜੇ ਤੱਕ ਨਹੀਂ ਕੱਢਿਆ, ਕਿਸੇ ਦਾ 5000, ਕਿਸੇ ਦਾ 10,000 ਰੁਪਈਆ ਬਿੱਲ, ਕਿਸੇ ਦਾ 50,000, ਆਨਲਾਈਨ ਚੈੱਕ ਕਰਾ ਕੇ ਵੇਖ ਲਓ ਜੀ, ਇਹਨਾਂ ਦਾ ਬਿਲਕੁਲ ਬਿੱਲ ਪੈ ਰਿਹਾ। ਅਸੀਂ ਇਹ ਨਹੀਂ ਕਹਿੰਦੇ ਬਿੱਲ ਦੇਣ ਨੂੰ ਅਸੀਂ ਤਿਆਰ ਹਾਂ।
ਕੀ ਦਿੱਕਤ ਕੀ ਆਉਂਦੀ ਹੈ ਮੀਟਰ ਦੇ ਨਾਲ? ਕੋਈ ਬਿੱਲ ਜ਼ਿਆਦਾ ਆਉਂਦੇ ਹੈ, ਕੀ ਪ੍ਰੋਬਲਮ?
ਬਿੱਲ ਜੀ ਇਹਦਾ ਬਹੁਤ ਜ਼ਿਆਦਾ, ਇੱਕ ਮਹੀਨਾ ਦਾ ਜਿਹੜਾ ਆਪਾਂ 2 ਮਹੀਨੇ ਮਸਾਂ ਹੀ ਬਿੱਲ ਤਾਰਦੇ ਹਾਂ, ਇਹ ਇੱਕ ਮਹੀਨੇ ਦਾ ਬਿੱਲ ਆ। ਮੈਸੇਜ ਆਉਂਦੇ ਆ, ਮੈਸੇਜ ਦੇ ਨਾਲ ਜੇ 5-7 ਹਜ਼ਾਰ ਰੁਪਈਆ ਇੱਕ ਗਰੀਬ ਆਦਮੀ ਨੂੰ, ਜਿਹਨੇ ਆਪਣਾ ਚੁੱਲ੍ਹਾ ਹੀ ਚਲਾਉਣਾ ਵਾ, ਉਹਨੂੰ 5-7 ਹਜ਼ਾਰ ਰੁਪਈਆ ਮਹੀਨੇ ਦਾ ਬਿੱਲ ਆ ਜੋ, ਕਿੱਥੋਂ ਚਲਾਊਗਾ? ਅਸੀਂ ਆਹੁੰਦੇ ਹਾਂ ਮਕੈਨੀਕਲ ਮੀਟਰ ਸਾਨੂੰ ਜਿਹੜੇ ਪਹਿਲੇ ਲੱਗੇ ਲਾ ਕੇ ਦਿਓ। ਉਹਦੇ ਵਿੱਚ ਅਸੀਂ ਇਹ ਨਹੀਂ ਆਂਹਦੇ ਵੀ ਅਸੀਂ ਬਿਜਲੀ ਬੋਰਡ ਨੂੰ ਪੈਸੇ ਨਹੀਂ ਭਰਦੇ। ਸਾਨੂੰ 2 ਰੁਪਈਏ, 3 ਰੁਪਈਏ ਯੂਨਿਟ ਤੋਂ ਅਸੀਂ ਸੌਖਾ ਭਰ ਸਕਦੇ ਹਾਂ, ਹਰ ਇੱਕ ਮਜ਼ਦੂਰ ਵਰਗ ਵੀ ਭਰ ਸਕਦਾ ਵਾ। ਜੇ ਅੱਜ ਇਹ ਚਿੱਪ ਵਾਲੇ ਮੀਟਰ ਲੱਗ ਗਏ ਤੇ ਜਿਹੜਾ ਮਜ਼ਦੂਰ ਵਰਗ ਆ, ਉਹ ਬਿਲਕੁਲ ਬਿਜਲੀ ਨਹੀਂ ਆਪਣੀ ਖਪਤ ਕਰ ਸਕਦਾ, ਕਿਉਂਕਿ ਇਹਦੀ ਮਹਿੰਗਾਈ ਇੰਨੀ ਜ਼ਿਆਦਾ ਹੋ ਜਾਣੀ ਆ, ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ ਜਾਣਾ ਬਿਜਲੀ ਬੋਰਡ, ਉਹਨਾਂ ਆਪਣੀ ਮਰਜ਼ੀ ਦੇ ਨਾਲ ਹੀ ਆਪਣੇ ਕੋਲ ਬਿੱਲ ਪੇ ਕਰਨਾ ਵਾ। ਫਿਰ ਆਪਾਂ ਨੂੰ ਕਿਤੇ ਜਾਣ ਦੀ ਲੋੜ, ਜੇ ਸਾਡਾ ਕਿਤੇ ਮੰਨ ਲਓ ਚਿੱਪ ਦੇ ਵਿੱਚੋਂ ਪੈਸੇ ਖਤਮ ਹੋ ਗਏ, ਚਾਹੇ ਕੋਈ ਸਾਡਾ ਰਿਸ਼ਤੇਦਾਰ ਬੈਠਾ ਵਾ, ਚਾਹੇ ਹਨੇਰੇ 'ਚ ਬੈਠੇ ਆ, ਸਾਡੀ ਉਸੇ ਵੇਲੇ ਬੱਤੀ ਜਿਹੜੀ ਬੰਦ ਹੋ ਜਾਊਗੀ।
ਇਹ ਤੁਹਾਡੇ ਵੱਲੋਂ
ਕਿੰਨੇ ਮੀਟਰ ਅੱਜ ਇੱਥੇ ਦੇਣ ਆਏ ਹੋ ਤੇ ਕਿੱਥੇ ਆ ਦੇਣ ਆਏ?
ਇਹ ਮੀਟਰ ਜੀ ਸਾਡੇ ਇੱਥੇ ਚਾਰ ਪੰਜ ਪਿੰਡ ਆ, ਬੋਪਾਰਾਂ ਤਿੰਨੇ ਪਿੰਡ ਨੇ ਛੱਡਣ ਆ, ਜਿਨ੍ਹਾਂ ਦੇ ਵਿੱਚੋਂ ਕੋਈ 2-2, 3-3 ਮੀਟਰ ਜੇ ਲੱਗੇ ਸੀ, ਉਹ ਅਸੀਂ ਲਾਹ ਕੇ ਲਏ ਆ। ਇਸ ਤੋਂ ਅਗਾੜੀ ਅਸੀਂ ਜਿਹੜੇ ਅੱਗੇ ਨਹੀਂ ਲੱਗਣ ਦਾਂਗੇ, ਜਿਹੜਾ ਹੋਰ ਵੀ ਕਿਤੇ ਹੋਣਗੇ ਉਹ ਵੀ ਲਾਹ ਕੇ ਤੇ ਬਿਜਲੀ ਘਰ 10 ਮੀਟਰ ਲੈ ਕੇ ਆਏ ਆ ਜੀ।
ਅੱਜ ਟੋਟਲ ਕਿੰਨੇ ਮੀਟਰ ਇੱਥੇ ਲੈ ਕੇ ਆਏ? ਠੀਕ।
ਬਲਬੀਰ ਸਿੰਘ, ਮੈਂ ਬਲਾਕ ਪ੍ਰਧਾਨ ਚੁਗਾਵਾਂ। ਅਸੀਂ ਅੱਜ ਜਿਹੜੇ ਚੁਗਾਵੇਂ ਬਲਾਕ ਦੇ, ਕਿਉਂਕਿ ਸਾਡੇ ਸੂਬਾ ਪ੍ਰਧਾਨ ਵੱਲੋਂ ਕਾਲ ਸੀ ਵੀ ਜ਼ਿਲ੍ਹੇ ਦੇ ਵਿੱਚ, ਸਾਰੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨੇ ਸਾਡੀਆਂ ਇਕਾਈਆਂ ਚੱਲਦੀਆਂ ਜਾਂ ਜਿੰਨੇ ਵੀ ਸੂਬੇ, ਜ਼ਿਲ੍ਹੇ ਚੱਲਦੇ ਆ, ਉਹਨਾਂ ਦੇ ਵਿੱਚ ਅੱਜ ਦੀ 5 ਤਰੀਕ ਦਾ ਕਾਲ ਦਿੱਤੀ ਵੀ ਜਿੰਨੇ ਵੀ ਸਮਾਰਟ ਮੀਟਰ ਇਹ ਲਾਹ ਦੇਣੇ, ਕਿਉਂਕਿ ਇਹ ਇੰਨੇ ਖਤਰਨਾਕ ਆ ਵੀ ਇਹ ਲੋਕਾਂ ਨੂੰ ਤੇ ਪਤਾ ਹੀ ਨਹੀਂ ਨਾ ਜੇ ਬਿੱਲ ਆਉਂਦਾ। ਜਿੱਦਣ ਇਹ ਸਾਰੇ ਲੱਗ ਗਏ, ਉਦਣ ਲੋਕ ਇਹਦਾ ਬਿੱਲ ਨਹੀਂ ਭਰ ਸਕਦੇ। ਇਸ ਕਰਕੇ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਅਸੀਂ ਸਾਡੇ ਤਿੰਨ ਬੋਪਾਰਾਂ ਲੱਗਦੇ, ਤਿੰਨਾਂ ਬੋਪਾਰਾਂ ਦੇ ਵਿੱਚੋਂ 10 ਮੀਟਰ ਲਾਹ ਕੇ ਲਿਆਂਦੇ ਆ। ਇਹਦੋਂ ਅਗਾੜੀ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਮੀਟਰ ਨਹੀਂ ਲੱਗਣ ਦਾਂਗੇ।
ਪਰ ਕਈ ਵਾਰ ਦੇਖਣ ਨੂੰ ਮਿਲਿਆ ਵੀ ਉਹ ਬਿਜਲੀ ਮਹਿਕਮੇ ਵਾਲੇ ਕਹਿੰਦੇ ਵੀ ਕਿਸਾਨ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਉਹਦੇ ਬਾਰੇ ਕੀ ਕਹਿਣਾ?
ਸਰਕਾਰ ਤੇ ਬੱਸਾਂ ਵਾਲੇ ਜਿਹੜੇ, ਜਿਨ੍ਹਾਂ ਨੂੰ ਕੱਲ੍ਹ ਦਾ ਕੁੱਟ-ਕੁੱਟ ਕੇ ਅੰਦਰ ਦਿੱਤਾ, ਉਹਨਾਂ ਨੂੰ ਵੀ ਆਂਹਦੇ ਵੀ ਜਾਣ ਕੇ ਕਰਨ ਦਾ। ਸਰਕਾਰ ਨੂੰ ਕੌਣ ਗੁੰਮਰਾਹ ਕਰਨ ਡਿਆ? ਜਿੰਨੇ ਲੀਡਰ ਆ ਇਹਨਾਂ ਦੇ, ਜਿਹੜੇ ਆ ਪੰਜਾਬ ਸਰਕਾਰ ਆਈ ਹੁਣ, ਕਹਿੰਦੇ ਸੀ ਅਸੀਂ ਆਮ ਲੋਕ ਆ, ਪਰ ਜਿੰਨੇ ਵੀ ਇਹਨਾਂ ਦੇ ਪੈਰੋਕਾਰ ਲੀਡਰ ਨੇ ਜਿਹੜੇ ਉਤਲੇ ਲੈਵਲ ਦੇ ਆ, ਉਹਨਾਂ ਨੇ ਵੇਖੋ ਕੀ ਕੁਛ ਬਣਾ ਲਿਆ। ਉਹਨਾਂ ਵੱਲ ਵੇਖਣਾ ਆ, ਗਰੀਬਾਂ ਵੱਲ ਕਿਉਂ ਵੇਂਹਦੇ, ਜਿਨ੍ਹਾਂ ਦੇ ਕੋਲ ਵੀ ਕੋਈ ਨਹੀਂ, ਬਿੱਲ ਦੇਣ ਜੋਗੀ ਸਮਰੱਥਾ ਨਹੀਂ ਹੈਗੀ।
ਅਗਲਾ ਸੰਘਰਸ਼ ਕੀ ਹੋਏਗਾ ਜੀ? ਅੱਜ ਤੁਸੀਂ ਮੀਟਰ ਦੇ ਦਿੱਤੇ, ਅਗਲਾ
ਅਗਲਾ ਸੰਘਰਸ਼ ਹੋਏਗਾ, ਜੇ ਨਹੀਂ ਮਤਲਬ ਕਿ ਚੱਲਣਗੇ, ਸਾਡਾ ਡੀਸੀ ਸਾਹਿਬ ਨਾਲ ਵਾ 11 ਤਰੀਕ ਦਾ, ਉਹ ਪਰਾਲੀ ਦੇ ਉੱਤੇ ਸਾੜਨ ਦਾ ਜਿਹੜਾ ਸੀ ਉਹ ਆ। ਜੇ ਜਿਸ ਤਰ੍ਹਾਂ ਅਸੀਂ ਲਾਹ ਕੇ ਦਿੱਤੇ, ਇਹ ਜਿਹੋ ਜਿਹਾ ਸੰਘਰਸ਼ ਇਹ ਚਾਹੁਣਗੇ, ਅਸੀਂ ਉਹੋ ਜਿਹਾ ਸੰਘਰਸ਼ ਪਿੰਡਾਂ ਦੇ ਵਿੱਚ ਕਰਾਵਾਂਗੇ। ਇਹੋ ਜਿਹਾ ਵਿਰੋਧ ਇਹਨਾਂ ਦਾ ਕਰਾਵਾਂਗੇ ਕਿ ਪਿੰਡਾਂ ਦੇ ਪਿੰਡ ਇੱਕ ਬੰਨੇ ਹੋ ਕੇ ਖਲੋ ਜਾਣਗੇ, ਕਿਉਂਕਿ ਅਜੇ ਸਾਡੇ ਕਿਸਾਨ ਯੂਨੀਅਨਾਂ ਦੇ ਨਾਲ 6-7% ਲੋਕ ਤੁਰਦੇ ਆ। ਜਿੱਦਣ ਸਾਡੇ ਨਾਲ 20% ਲੋਕ ਤੁਰ ਗਏ, ਇਹਨਾਂ ਸਰਕਾਰਾਂ ਨੂੰ ਦੱਸ ਦਾਂਗੇ ਵੀ ਕੀ ਭਾਅ
ਅੱਜ ਪੂਰੇ ਪੰਜਾਬ ਭਰ ਵਿੱਚ ਇਹ ਮੁਹਿੰਮ ਚੱਲੀ?
ਪੂਰੇ ਪੰਜਾਬ ਭਰ ਵਿੱਚ ਜਿਹੜੀ ਸਾਡੀ ਯੂਨੀਅਨ ਇਹਨਾਂ ਵੱਲੋਂ, ਦੂਜੀ ਯੂਨੀਅਨ ਵੱਲ ਦੀ ਵਾਰੀ ਆਉਣੀ ਆ, ਵਾਰੀ ਵਾਰੀ ਸਾਰਿਆਂ ਨੇ ਲਾਉਣੇ ਆ।
ਤੇ ਅੱਜ ਪੰਜਾਬ ਭਰ ਵਿੱਚ ਕਿਸਾਨ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ ਪੁਲਿਸ ਵੱਲੋਂ, ਉਹਨਾਂ ਬਾਰੇ ਕੀ ਕਹਿਣਾ?
ਇਹੋ ਤੇ ਕਹਿਣਾ ਦਾ ਕਿ ਇਹੋ ਤੇ ਕਹਿਣ ਡਏ ਆ ਕਿ ਇਹਨਾਂ ਨੇ ਸਿਰਫ ਦਬਾਅ ਪਾ ਕੇ ਜਿਹੜੇ ਉਹਨਾਂ ਕਾਲ ਦਿੱਤੀ ਕਿਸਾਨ ਯੂਨੀਅਨ ਨੇ, ਪੰਧੇਰ ਨੇ, ਉਹਨਾਂ ਆਗੂਆਂ ਨੂੰ ਇਹਨਾਂ ਘਰਾਂ ਤੋਂ ਚੁੱਕ ਲਿਆ ਵੀ ਕੱਲ੍ਹ ਨੂੰ ਕੋਈ ਬੰਦ ਨਾ ਕਰ ਸਕੇ। ਤੇ ਇਹ ਕਿੰਨੇ ਕੁ ਵਾਰੀ ਕਰੀ ਜਾਣਗੇ, ਚੁੱਕੀ ਜਾਣਗੇ, ਫੇਰ ਆਈ ਜਾਣਗੇ, ਕਿਉਂਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਜੇ 10 ਬੰਦੇ ਅਰੈਸਟ ਕਰਨਗੇ, 10 ਕਰਨਗੇ ਤੇ 90 ਹੋਰ ਨਾਲ ਤਿਆਰ ਹੋਣਗੇ।
ਠੀਕ ਹੈ।